ਜੀ MLA ਸਾਹਿਬ, ਅੱਜ ਇੱਕ ਬੜਾ ਭਿਆਨਕ ਹਾਦਸਾ ਹੋਇਆ, ਦੋ ਕਾਰਾਂ ਦੀ ਆਪਸ ਦੇ ਵਿੱਚ ਟੱਕਰ ਹੋਈ ਹੈ ਮੰਡੀ ਲਾਧੂਕਾ ਦੇ ਕੋਲੇ, ਜਿਸ ਦੇ ਵਿੱਚ ਇੱਕ ਦੇ ਵਿੱਚ ਜਿਹੜੇ DC ਦਫ਼ਤਰ ਦੇ ਮੁਲਾਜ਼ਮ ਸੀ ਤੇ ਦੂਸਰੇ ਆਲਮਕੀ ਪਿੰਡ ਦੇ ਦੱਸੇ ਜਾ ਰਹੇ ਨੇ। ਤੁਸੀਂ ਅੱਜ ਪਹੁੰਚੇ ਹੋ ਸ਼੍ਰੀ ਮੁਕਤਸਰ ਸਾਹਿਬ, ਕੀ ਹਾਲਾਤ ਨੇ ਜਿਹੜੇ ਇੱਕ ਨੌਜਵਾਨ ਦੀ ਤਾਂ ਡੈਥ ਹੋ ਗਈ ਮੌਕੇ ਤੇ?
ਹਾਂਜੀ, ਸੋ ਬੜੀ ਮੰਦਭਾਗੀ ਘਟਨਾ ਹੋਈ। ਜਿਹਦੀ ਇਹਦੇ 'ਚ ਜਾਨ ਚਲੀ ਗਈ, ਉਹ ਵੀ ਸਾਡਾ ਭਰਾ ਸੀ। ਪਹਿਲਾਂ ਸਾਡੇ ਜਲਾਲਾਬਾਦ ਸੀ, ਹੁਣ DC ਦਫ਼ਤਰ ਮੈਂ ਇਹਦੀ ਟ੍ਰਾਂਸਫਰ ਆਪ ਕਰਾਈ ਸੀ। ਪਰ ਉਸ ਪਰਮਾਤਮਾ ਦੇ ਰੰਗਾਂ ਦਾ ਨਹੀਂ ਪਤਾ, ਪਰ ਇੱਡਾ ਵੱਡਾ ਹਾਦਸਾ ਕਈ ਸਮੇਂ ਬਾਅਦ ਹੁੰਦਾ, ਅਚਾਨਕ ਹੀ ਹੋਣਾ ਸੀ। ਇਹ ਆਸ ਕਰਦੇ ਉਸ ਭਰਾ ਨੂੰ ਪਰਮਾਤਮਾ ਆਪਣੇ ਚਰਨਾਂ 'ਚ ਨਿਵਾਸ ਬਖਸ਼ੇ ਔਰ ਪਿੱਛੇ ਪਰਿਵਾਰ ਨੂੰ ਤਕੜਾ ਕਰੇ, ਕਿਉਂਕਿ ਉਹਦੇ ਫਾਦਰ ਵੀ ਐਕਸਪਾਇਰ ਨੇ ਔਰ ਬੱਚੇ ਵੀ ਛੋਟੇ ਛੋਟੇ ਹੈ। ਮੈਂ ਆਇਆ ਸੀ ਮੁਕਤਸਰ, ਸਾਡਾ ਇਹ ਵੀ DC ਦਫ਼ਤਰ ਦਾ ਸਾਡਾ ਛੋਟਾ ਭਰਾ ਹੈ ਅਨੀਸ਼, ਇਹਦੇ ਲੱਤ ਤੇ ਫ੍ਰੈਕਚਰ ਹੈ ਔਰ ਬਾਂਹ ਤੇ ਵੀ ਫ੍ਰੈਕਚਰ ਹੈ। ਔਰ ਪਤਾ ਕਰਨਾ ਸੀ ਕਿ ਮੈਂ ਚੰਡੀਗੜ੍ਹ ਸਿੱਧਾ ਹੋਣਾ, ਮੈਂ ਬਠਿੰਡਾ ਗਿਆ ਸੀ। ਸੋ ਕੋਸ਼ਿਸ਼ ਕਰਦੇ ਹਾਂ ਸਾਰੇ ਠੀਕ ਹੋ ਗਿਆ, ਪਰ ਜੋ ਸਾਡਾ ਭਰਾ ਚਲਾ ਗਿਆ ਉਹ ਕਮੀ ਤਾਂ ਨਹੀਂ ਪੂਰੀ ਹੋ ਸਕਦੀ, ਪਰ ਪਰਮਾਤਮਾ ਨੂੰ ਆਪਦੇ ਚਰਨਾਂ 'ਚ ਨਿਵਾਸ ਬਖਸ਼ੇ, ਇਹ ਕਹਿ ਸਕਦੇ।
ਜੀ, ਜਿਸ ਤਰ੍ਹਾਂ ਜੀ ਉਹਦੇ ਫਾਦਰ ਸਾਹਿਬ ਦੀ ਵੀ ਕਹਿੰਦੇ ਡੈਥ ਹੋਈ ਹੋਈ ਹੈ ਤੇ ਘਰ ਦਾ ਕਮਾਉਣ ਵਾਲਾ ਵੀ ਉਹ ਇਕੱਲਾ ਹੀ ਸੀਗਾ। ਸਰਕਾਰ ਵੱਲੋਂ ਕੀ ਸੰਭਵ ਮਦਦ ਜਿਹੜੀ ਉਹ ਬੱਚਿਆਂ ਦੇ ਲਈ?
ਬਿਲਕੁਲ 100% ਹੋਊਗੀ, ਉਹ ਤਾਂ ਚਲੋ ਕਰਨਾ ਹੀ ਹੈ, ਪਰ ਸਭ ਤੋਂ ਪਹਿਲਾਂ ਤਾਂ ਹਮਦਰਦੀ ਉਸ ਪਰਿਵਾਰ ਨੂੰ ਜਿਨ੍ਹਾਂ ਦੇ ਘਰੇ ਹਾਦਸਾ ਵਾਪਰਿਆ। ਔਰ ਬਹੁਤ ਹੀ ਨਿਹਾਇਤੀ ਸ਼ਰੀਫ ਸਾਡਾ ਭਰਾ ਸੀ ਔਰ ਮਿਹਨਤ ਕਰਨ ਵਾਲਾ, ਆਪਣੀ ਮਿਹਨਤ ਕਰਕੇ ਖਾਣ ਵਾਲਾ ਸੀ, ਛੋਟੇ ਛੋਟੇ ਬੱਚੇ ਹੈ। ਬਸ ਪਰਮਾਤਮਾ ਉਹਨਾਂ ਨੂੰ ਤਕੜਾ ਕਰੇ ਬਸ।